ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਸੱਤ ਅੱਠ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ WhatsApp number 'ਤੇ ਸੰਪਰਕ ਕਰੋ। WhatsApp ਦਾ ਨੰਬਰ ਤੇ Instagram page ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।
ਹਾਂਜੀ, ਟਾਟਾ ਮਾਂਜਾ ਕਾਰ ਵਿਕਾਊ, ਮਾਡਲ ਦੋ ਹਜ਼ਾਰ ਦਸ, ਵਧੀਆ ਹਾਲਾਤ, ਅਲੋਏ ਪਏ ਹੋਏ, ਏਸੀ ਹੀਟ ਚਾਲੂ, ਕੀਮਤ ਸਿਰਫ ਇੱਕ ਲੱਖ ਸੱਠ ਹਜ਼ਾਰ ਰੁਪਏ। ਪਤਾ ਆ ਪਿੰਡ ਨਿੰਬਰਵਿੰਡ, ਮਹਿਤਾ ਰੋਡ, ਅੰਮ੍ਰਿਤਸਰ ਸਾਹਿਬ। ਸੰਪਰਕ ਕਰੋ ਜੀ ਛਿਆਨਵੇਂ ਪੰਜ ਬੱਤੀ ਬਾਨਵੇਂ ਇੱਕ ਸੌ ਚਾਰ, ਛਿਆਨਵੇਂ ਪੰਜ ਬੱਤੀ ਬਾਨਵੇਂ ਇੱਕ ਸੌ ਚਾਰ।